ਗ੍ਰੀਨ ਮਿਸ਼ਨ ਪੰਜਾਬ, ਧਰਤੀ ਮਾਂ ਦੀ ਸੇਵਾ, ਇਹ ਕਿਵੇਂ ਤੁਹਾਨੂੰ ਵਿਚਾਰ ਆਇਆ? ਜਿਹੜੇ ਤੁਸੀਂ ਮਿਸ਼ਨ 'ਚ ਲੱਗੇ ਹੋ, ਇਹ ਨਾ ਤਾਂ ਸਸਤਾ ਹੈ, ਨਾ ਸੌਖਾ ਹੈ। ਕੀ ਤੁਸੀਂ ਸਮਝਦੇ ਹੋ ਵੀ ਸਰਕਾਰ ਦੀ ਮਦਦ ਤੋਂ ਬਗੈਰ ਕਿੰਨੀ ਦੇਰ ਇਹ ਰਨ ਕਰ ਸਕਦਾ? ਸਾਨੂੰ ਪਤਾ ਲੱਗਾ ਹੈ ਕਿ ਤੁਸੀਂ ਇੱਕ ਰਾਜਨੀਤਿਕ ਪਾਰਟੀ ਦਾ ਵੀ ਹਿੱਸਾ ਰਹੇ ਹੋ। ਤੇ ਪਾਰਟੀ ਛੱਡਣ ਦਾ ਕਾਰਨ ਕੀ ਹੋਇਆ? ਕੋਈ ਵੀ ਸੰਸਥਾ ਜਿਹੜੀ ਉਹ ਟਰਾਂਸਪੇਰੈਂਸੀ ਨਾਲ ਚੱਲੇ ਤਾਂ ਹੀ ਵਧੀਆ। ਕੋਈ ਮੁਫਤ 'ਚ ਤਾਂ ਕੋਈ ਬੂਟੇ ਲੱਗਦੇ ਨਹੀਂ ਜਾਂ ਹੁੰਦੇ। ਸਾਰੀ ਮਿਹਨਤ ਕਰਦਾ ਕੌਣ ਹੈ? ਇਹ ਪੰਜਾਬ ਦਾ ਜਿਹੜਾ ਰਕਬਾ, 3 ਚੋਂ 4%।
ਪੰਜਾਬ ਦਾ ਜਿਹੜਾ, ਕਿਉਂਕਿ ਪੰਜਾਬ
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹੋਸਟ ਅਤੇ ਦੋਸਤ ਸੁਖਦੀਪ ਨਾਹਰ। ਅੱਜ ਅਸੀਂ ਤੁਹਾਨੂੰ Nirpakh Soch ਚੈਨਲ ਵਿੱਚ ਇੱਕ ਐਸੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਵਾਤਾਵਰਣ ਦੇ ਨਾਮ ਕਰ ਰੱਖੀ ਹੈ। ਉਹਨਾਂ ਨੇ ਇੱਕ ਐਸਾ ਉਪਰਾਲਾ ਕੀਤਾ ਹੈ ਜਿਸ ਬਾਰੇ ਬਹੁਤ ਲੋਕਾਂ ਦੀ ਸੋਚ ਹੀ ਨਹੀਂ ਪਹੁੰਚਦੀ, ਪਰ ਉਹਨਾਂ ਨੇ ਇਹ ਕਰਕੇ ਦਿਖਾਇਆ ਹੈ, ਜ਼ਮੀਨੀ ਪੱਧਰ ਤੇ ਕਰਕੇ ਦਿਖਾਇਆ ਹੈ ਔਰ ਉਹਨਾਂ ਦੀ ਇੱਕ ਪੂਰੀ ਟੀਮ ਨਾਲ ਇਸ ਪੂਰੇ ਮਿਸ਼ਨ ਵਿੱਚ ਕੰਮ ਕਰਦੀ ਹੈ। ਸੋ ਅਸੀਂ ਧਰਤੀ ਮਾਂ ਦੀ ਸੇਵਾ ਕਰਨ ਵਾਲੇ Satpal Deharka ਸਾਹਿਬ ਨੂੰ ਸਾਡੇ ਚੈਨਲ ਵਿੱਚ ਆਉਣ ਤੇ ਬਹੁਤ-ਬਹੁਤ ਸਵਾਗਤ ਕਹਿੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਪਾਲ ਜੀ, ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਸੁਖਦੀਪ ਨਾਹਰ ਜੀ। ਪਹਿਲਾਂ ਤਾਂ ਤੁਹਾਨੂੰ ਅਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਨਵੇਂ ਸਾਲ ਦੀਆਂ ਤੇ ਤੁਹਾਡੇ ਚੈਨਲ ਦੀਆਂ, ਨਵੇਂ ਚੈਨਲ ਦੀਆਂ, ਜਿਹੜਾ ਤੁਸੀਂ ਅੱਜ ਨਵੇਂ ਸਾਲ ਵਾਲੇ ਦਿਨ ਸ਼ੁਰੂ ਕਰਨ ਲੱਗੇ ਆ, ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਤੁਸੀਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ।
ਬਹੁਤ ਬਹੁਤ ਧੰਨਵਾਦ ਜੀ। ਸਤਪਾਲ ਜੀ, ਅਸੀਂ ਚਾਹੁੰਦੇ ਹੁੰਦੇ ਹਾਂ ਕਿ ਜਿਹੜਾ ਵੀ ਸਾਡੇ ਕੋਲ ਜਿਹੜੀ ਸ਼ਖਸੀਅਤ ਆਵੇ, ਉਹਦੇ ਬਾਰੇ ਲੋਕਾਂ ਨੂੰ ਜ਼ਰੂਰ ਜਾਣੂ ਹੋਣਾ ਚਾਹੀਦਾ ਕਿ ਕਿਹੜੀ ਪਰਸਨੈਲਿਟੀ ਸਾਡੇ ਕੋਲ ਬੈਠੀ ਆ ਤੇ ਉਹਦੀ ਨਿੱਜੀ ਜ਼ਿੰਦਗੀ ਕੀ ਆ, ਕਿੱਥੋਂ ਉਹਦੀ ਸ਼ੁਰੂਆਤ ਹੋਈ। ਸੋ ਅਸੀਂ ਵੀ ਤੁਹਾਡੇ ਤੋਂ ਵੀ ਇਹੀ ਉਮੀਦ ਕਰਦੇ ਹਾਂ ਕਿ ਤੁਸੀਂ ਆਪਣੀ ਨਿੱਜੀ ਜ਼ਿੰਦਗੀ ਸਾਡੇ ਨਾਲ ਸ਼ੇਅਰ ਸਾਂਝੀ ਕਰੋ ਜੀ।
ਮੇਰਾ ਪਿੰਡ ਡੇਹੜਕਾ ਜੀ।
ਜੀ।
ਤੇ ਖੇਤੀਬਾੜੀ ਕਰਨ ਵਾਲਾ ਪਰਿਵਾਰ ਆ ਤੇ ਇੰਦੌਰ ਸਾਡੀ ਟਰਾਂਸਪੋਰਟ ਸੀਗੀ ਤੇ ਇੱਥੇ ਫਿਰ ਫਾਈਨੈਂਸ ਦਾ ਕੰਮ ਸੀਗਾ ਤੇ ਦੁੱਧ ਦੀ ਡੇਅਰੀ ਸੀਗੀ ਤੇ ਖੇਤੀਬਾੜੀ ਕਰਦੇ ਸੀਗੇ। ਬਸ ਇਹੀ ਨਿੱਜੀ ਜ਼ਿੰਦਗੀ ਹੈ, ਚੱਲਦੇ ਚੱਲਦੇ ਇਸ ਸਫ਼ਰ ਤੇ ਪਹੁੰਚ ਗਿਆ ਜ਼ਿੰਦਗੀ ਦੇ ਪੜਾਅ ਤੇ।
ਚਲੋ ਸਤਪਾਲ ਜੀ, ਅੱਗੇ ਅਸੀਂ ਜਾਣਨਾ ਚਾਹੁੰਦੇ ਕਿ ਸਾਨੂੰ ਪਤਾ ਲੱਗਾ ਹੈ ਕਿ ਤੁਸੀਂ ਇੱਕ ਰਾਜਨੀਤਿਕ ਪਾਰਟੀ ਦਾ ਵੀ ਹਿੱਸਾ ਰਹੇ ਹੋ। ਕਿਸ ਪਾਰਟੀ ਨਾਲ ਤੁਸੀਂ ਜੁੜੇ ਸੀ ਜਾਂ ਕੀ ਸਬੱਬ ਸੀ ਬਣਿਆ?
ਸਨ 11 ਤੋਂ ਲੈ ਕੇ 16 ਤੱਕ ਮੈਂ ਅਕਾਲੀ ਦਲ ਦੇ ਨਾਲ ਜੁੜਿਆ ਰਿਹਾ ਵਾਂ, ਸ਼੍ਰੋਮਣੀ ਅਕਾਲੀ ਦਲ ਦੇ ਨਾਲ।
ਜੀ। ਜੀ।
ਤੇ ਉਸ ਤੋਂ ਪਹਿਲਾਂ ਸਾਡੇ ਪਰਿਵਾਰ ਦਾ ਇਹ ਸੀਗਾ ਵੀ ਅਸੀਂ ਬਿਜ਼ਨਸਮੈਨ ਪਰਿਵਾਰ ਸੀਗਾ ਤੇ ਆਪਣਾ ਮਤਲਬ ਅਸੀਂ ਵੋਟਾਂ ਵੀ ਮਤਲਬ ਮੈਨੂੰ ਨਿੱਕੇ ਨਿੱਕੇ ਹੁੰਦੇ ਯਾਦ ਸੀ ਵੀ ਅਸੀਂ ਮਤਲਬ ਅੱਧੀਆਂ ਅੱਧੀਆਂ ਪਾ ਦਿੰਦੇ ਹੁੰਦੇ ਸੀਗੇ। ਉਦੋਂ ਦੋ ਹੀ ਪਾਰਟੀਆਂ ਹੁੰਦੀਆਂ ਸੀ, ਅਕਾਲੀ ਤੇ ਕਾਂਗਰਸ।
ਜੀ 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 ਜੀ
ਅਸੀਂ ਬਾਪੂ ਸਾਡੇ ਨੇ ਕਹਿਣਾ ਵੀ ਅੱਧੀਆਂ ਕਾਂਗਰਸ ਨੂੰ ਪਾ ਦਿਓ, ਅੱਧੀਆਂ ਅਕਾਲੀਆਂ ਨੂੰ ਪਾ ਦਿਓ, ਵੀ ਆਪਾਂ ਕਿਸੇ ਨੂੰ ਨਾਰਾਜ਼ ਨਹੀਂ ਕਰਨਾ, ਆਪਾਂ ਤਾਂ ਆਪਦਾ ਕਾਰੋਬਾਰ ਕਰਨਾ, ਆਪਾਂ ਇਹਨਾਂ ਚੀਜ਼ਾਂ ਤੋਂ ਕੋਈ।
ਜੀ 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 ਜੀ
ਫਿਰ 11 ਸਾਲ ਦੇ ਵਿੱਚ ਕੋਈ ਮਤਲਬ ਫੈਮਿਲੀ ਇਹੋ ਜਿਹੇ ਸੰਬੰਧ ਬਣੇ ਵੀ ਸਾਨੂੰ ਅਕਾਲੀ ਦਲ ਦੀ ਹੈਲਪ ਲੈਣ ਦੀ ਲੋੜ ਪੈ ਗਈ, ਤੇ ਫਿਰ ਆਪਾਂ ਉਹਨਾਂ ਦਾ ਮਤਲਬ ਕਰਜ਼ਾ, ਜਿਵੇਂ ਕਹਿ ਲਈਏ ਵੀ ਆਪਾਂ ਨੂੰ ਕਰਜ਼ਾ ਚੜ੍ਹਦਾ ਕਿਸੇ ਦਾ ਬੰਦਾ, ਜੇ ਕਿਸੇ ਨੇ ਬੰਦੇ ਨੇ ਆਪਣੇ ਤੇ ਅਹਿਸਾਨ ਕੀਤਾ ਤਾਂ ਆਪਾਂ ਉਹਨਾਂ ਦਾ ਕਰਜ਼ਾ ਲਾਹੁਣ ਦੇ ਲਈ 5 ਸਾਲ ਅਕਾਲੀ ਦਲ ਦੇ ਵਿੱਚ ਪੂਰੀ ਪੁਰਜੋਰ ਸੇਵਾ ਕੀਤੀ ਹੈ।
ਜੀ ਜੀ। ਤੇ ਪਾਰਟੀ ਛੱਡਣ ਦਾ ਕਾਰਨ ਕੀ ਹੋਇਆ?
ਛੱਡਣ ਦਾ ਕਾਰਨ ਕੁਛ ਇਹ ਬਣਿਆ ਜੀ, ਜਿਵੇਂ ਆਪਾਂ ਕਹਿ ਲਈਏ ਵੀ ਲੱਗਦਾ ਸੀਗਾ ਵੀ ਜਿਵੇਂ ਜਦੋਂ ਆਪਾਂ ਦਿਨ ਰਾਤ ਕਿਸੇ ਚੀਜ਼ ਲਈ ਕੰਮ ਕਰਦੇ ਹਾਂ ਤਾਂ ਆਪਾਂ ਨੂੰ ਇਹ ਲੱਗਦਾ ਹੁੰਦਾ ਲੋਕਾਂ ਦੀਆਂ ਵੀ ਭਾਵਨਾਵਾਂ ਆਪਣੇ ਨਾਲ ਜੁੜੀਆਂ ਹੁੰਦੀਆਂ ਤੇ ਆਪਾਂ ਨੂੰ ਇਹ ਲੱਗਦਾ ਹੁੰਦਾ ਵੀ ਜੇ ਪਾਰਟੀ ਵੀ ਰੋਲਿੰਗ ਦੇ ਵਿੱਚ ਆ ਤੇ ਜੇ ਲੋਕਾਂ ਦੇ ਕੰਮ ਨਾ ਹੋਏ ਤਾਂ ਫਿਰ ਆਪਣਾ ਕਰਨ ਦਾ ਵੀ ਕੀ ਫਾਇਦਾ ਵਾ।
ਜੀ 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 ਜੀ
ਉਹ ਸ਼ਾਇਦ ਮੈਨੂੰ ਜੇ ਯਾਦ ਹੋਵੇ ਤਾਂ ਜਦੋਂ ਬਿੱਲ ਪਾਸ ਹੋਇਆ ਸੀ ਵੀ 8ਵੀਂ ਤੱਕ ਬਿਨਾਂ ਪੜ੍ਹੇ ਪਾਸ, ਉਦੋਂ ਸ਼ਾਇਦ ਮੈਂ ਕੋਈ ਮਤਭੇਦ ਹੋਏ ਸੀਗੇ ਤੇ ਥੋੜ੍ਹਾ ਜਿਹਾ ਪਿੱਛੇ ਹਟ ਗਏ ਆਪਾਂ।
ਜੀ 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 ਹਾਂ, ਬਿਲਕੁਲ ਬਿਲਕੁਲ ਜੀ, ਠੀਕ ਹੈ ਜੀ। ਚਲੋ ਦੇਹੜਕਾ ਸਾਹਿਬ, ਤੇ ਗ੍ਰੀਨ ਮਿਸ਼ਨ ਪੰਜਾਬ, ਧਰਤੀ ਮਾਂ ਦੀ ਸੇਵਾ, ਇਹ ਕਿਵੇਂ ਤੁਹਾਨੂੰ ਵਿਚਾਰ ਆਇਆ ਵੀ ਇਹੀ ਕੰਮ ਕਰਨਾ ਮੈਂ ਜਾਂ ਇਹਦੇ 'ਚ ਹੀ ਜਾਣਾ ਹੈ?
ਅਸਲ 'ਚ ਨਾ ਜਦੋਂ 17 ਸੰਨ ਦੇ ਵਿੱਚ ਕੈਪਟਨ ਸਾਹਿਬ ਦੀ ਸਰਕਾਰ ਬਣੀ ਸੀਗੀ, ਉਦੋਂ ਉਹਨਾਂ ਨੇ ਸਰਕਾਰ ਬਣਾਉਂਦਿਆਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਜ਼ਮੀਨਾਂ ਵਾਲਿਆਂ ਦਾ ਕਰਜ਼ਾ ਮਾਫ ਕਰ ਦੇਣਾ ਸਾਰਿਆਂ ਦਾ।
ਮਾਫ ਕਰ।
ਤੇ ਉਹ ਮੈਂ ਇਦਾਂ ਹੀ ਡਿਬੇਟ ਕਿਤੇ ਦੇਖ ਰਿਹਾ ਸੀ ਬੈਠਾ ਤੇ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਆਈ ਵੀ ਯਾਰ ਜਿਹੜੇ ਬੇਜ਼ਮੀਨੇ ਲੋਕ ਆ ਵੀ ਉਹਨਾਂ ਦਾ ਵੀ ਤਾਂ ਕਰਜ਼ਾ ਹੈਗਾ ਨਾ, ਉਹਨਾਂ ਦਾ ਵੀ ਮਾਫ ਹੋਣਾ ਚਾਹੀਦਾ।
ਬਿਲਕੁਲ, ਬੜਾ ਵੱਡਾ ਮੁੱਦਾ ਹੈ
ਚਲੋ ਉਹ ਜਦੋਂ ਆਪਾਂ ਮਤਲਬ ਰਿਪੋਰਟਾਂ ਰਪਾਟਾਂ RTI ਰਾਹੀਂ ਲਈਆਂ ਸਾਰੀਆਂ, ਉਹਨਾਂ ਦਾ ਕਰਜ਼ਾ ਸਾਰਾ ਹੀ 450 ਤੋਂ 500 ਕਰੋੜ ਸੀਗਾ। ਤੇ ਮੈਂ ਪਰਮੇਸ਼ਰ ਨੂੰ ਬੇਨਤੀ ਕੀਤੀ ਸੀ ਵੀ ਦਾਤਾ ਵੀ ਇਹ ਜ਼ਿੰਦਗੀ ਜਿਉਣ ਆਏ ਆ, ਤੂੰ ਭੇਜਿਆ ਵਾ ਤਾਂ ਆਏ ਆ, ਵੀ ਇਹਨੂੰ ਕਿਸੇ ਲੇਖੇ ਲਾ ਦੀ, ਵੀ ਐ ਨਾ ਹੋਵੇ ਵੀ ਆਏ ਤੇ ਗਏ ਹਨਾ, ਆਪੋ ਆਪਣਾ ਪਰਿਵਾਰ ਸਾਰੀ ਦੁਨੀਆ ਪਾਲ ਕੇ ਚੱਲ ਜਾਂਦੀ ਆ, ਵੀ ਕੁਛ ਕਰਵਾ ਲਈ, ਕੋਈ ਸੇਵਾ ਕਰਵਾ ਲਈ।
ਜੀ ਜੀ।
ਉਹ ਸੇਵਾ ਦੇ ਮਕਸਦ ਨਾਲ ਹੀ ਉੱਧਰ ਗਏ ਸੀ ਤੇ ਪਰ ਉੱਧਰ ਕੁਛ ਨਾ ਕੁਛ ਮਤਲਬ ਕੁਛ ਨਹੀਂ ਗੱਲ ਮਤਭੇਦ ਬਣ ਕੇ ਗੱਲ ਨਹੀਂ ਬਣੀ ਹਨਾ ਉਸ ਗੱਲ ਦੀ।
ਮਤਭੇਦ ਬਣ ਗਏ, ਮਤਭੇਦ ਬਣ ਗਏ।
ਤੇ ਚਲੋ ਆਪਾਂ ਉਹ ਬੇਜ਼ਮੀਨਿਆਂ ਲਈ ਸੰਘਰਸ਼ ਸ਼ੁਰੂ ਕੀਤਾ, ਉਹ 19 ਦੇ ਵਿੱਚ ਆਪਣਾ ਸਫਲ ਵੀ ਹੋਇਆ ਤੇ 520 ਕਰੋੜ ਬੇਜ਼ਮੀਨੇ ਲੈਂਡਲੈਸ ਲੋਕਾਂ ਦਾ ਸਰਕਾਰ ਨੇ ਮਾਫ ਕੀਤਾ। ਫਿਰ ਉਹਨੂੰ ਬੇਨਤੀ ਕੀਤੀ ਵੀ ਪ੍ਰਮਾਤਮਾ ਵੀ ਉਹ 65% ਲੋਕ ਸੀਗੇ ਜਿਹੜੇ ਬੇਜ਼ਮੀਨੇ ਲੋਕ ਸੀ, ਵੀ ਪ੍ਰਮਾਤਮਾ ਵੀ ਕੁਛ ਇਹੋ ਜਿਹੀ ਸੇਵਾ ਬਖਸ਼ ਵੀ ਜਿਹੜੀ 100% ਦੇ 100% ਲੋਕਾਂ ਦਾ ਮਤਲਬ ਫਾਇਦਾ ਹੋਵੇ ਹਨਾ,
ਫਾਇਦਾ ਹੋਵੇ, ਵੀ ਇੱਕ ਸਪੈਸ਼ਲ ਵਰਗ ਨੂੰ ਫਾਇਦਾ ਨਾ ਹੋਵੇ, ਸਾਰਿਆਂ ਨੂੰ ਫਾਇਦਾ ਹੋਵੇ
ਵੀ ਹਾਂਜੀ ਸਾਰਿਆਂ ਨੂੰ ਫਾਇਦਾ ਹੋਵੇ। ਵੀ ਉਹ ਕੀ ਸੇਵਾ ਵਾ ਤੇ ਮਤਲਬ ਇਦਾਂ ਦੀ ਜਦੋਂ ਤੁਹਾਡੇ ਕਹਿੰਦੇ ਆ ਵੀ ਤੁਹਾਡੇ ਮਨ ਦੇ ਵਿੱਚ ਕੋਈ ਭਾਵਨਾ ਹੋਵੇ, ਸੱਚੇ ਦਿਲੋਂ ਭਾਵਨਾ ਹੋਵੇ ਤਾਂ ਵਾਹਿਗੁਰੂ ਤੁਹਾਡੇ ਤੇ ਜ਼ਰੂਰ ਬਖਸ਼ਿਸ਼ ਕਰਦਾ ਵਾ।
ਜੀ।
ਤੇ ਇਹ ਚੱਲਦੇ ਚੱਲਦੇ ਜੀ ਗੌਂਸਪੁਰ ਪਿੰਡ ਦੇ ਵਿੱਚ 8-9 ਮੌਤਾਂ ਹੋਈਆਂ।
ਲੁਧਿਆਣੇ ਦੇ ਨਾਲ ਬੁੱਢੇ ਨਾਲੇ ਦੇ ਕੰਢੇ ਦੇ ਉੱਤੇ ਗੌਂਸਪੁਰ ਪਿੰਡ ਆ।
ਹੂੰ ਹੂੰ ਉਹਦੇ ਕਾਰਨ ਕੀ ਸੀ ਮੌਤਾਂ ਦਾ?
ਕਾਰਨ ਉਹ ਨਾ ਕੋਈ ਰਿਸ਼ਤੇਦਾਰੀ 'ਚ ਗਿਆ ਬੰਦਾ ਮਰ ਗਿਆ, ਕੋਈ ਕਿਤੇ ਮਤਲਬ ਖੇਤ ਗਿਆ ਮਰ ਗਿਆ, ਕੋਈ ਸਕੂਲ ਗਿਆ ਬੱਚਾ ਮਰ ਗਿਆ, ਮਤਲਬ ਐਦਾਂ ਇਕੱਠੇ ਬੰਦੇ ਨਹੀਂ ਸੀਗੇ ਵੀ ਆਪਾਂ ਕਹ ਲਈਏ ਵੀ ਇਕੱਠੇ ਕਾਰ ਪਲਟ ਗਈ ਜਾਂ ਟਰੱਕ ਪਲਟ ਗਿਆ, ਇਸ ਤਰ੍ਹਾਂ ਉਵੇਂ ਨਹੀਂ ਹੋਇਆ ਸੀ।
ਹਾਂ
ਉਹ ਜਦੋਂ ਅਸੀਂ ਗਏ ਉੱਥੇ ਪਤਾ ਕਰਨ ਵੀ ਕੀ ਕਾਰਨ ਬਣਿਆ, ਤੇ ਕਾਰਨ ਇਹ ਲੈਂਦੇ ਵੀ ਉੱਥੋਂ ਦੇ ਜਿਹੜੇ ਧਰਤੀ 'ਚੋਂ ਅਸੀਂ ਪਾਣੀ ਕੱਢ ਕੇ ਪੀਂਦੇ ਆ, ਉਹ ਪਾਣੀ ਇੰਨਾ ਗੰਧਲਾ ਹੋ ਚੁੱਕਾ, ਇੰਨੇ ਉਹਦੇ 'ਚ ਤੱਤ ਜਿਹੜੇ ਜ਼ਹਿਰੀਲੇ ਗਏ, ਯੂਰੇਨੀਅਮ ਵਗੈਰਾ ਹੋਰ ਬਹੁਤ ਸਾਰੇ ਤੱਤ ਆ ਗਏ ਵੀ ਉਹ ਤਾਂ ਕਰਕੇ ਸਾਰੇ ਦੇ ਸਾਰੇ ਲੋਕਾਂ ਨੂੰ ਬਿਮਾਰੀ ਹੈ ਤੇ ਕਦੋਂ ਵੀ ਜਾ ਕੇ ਉਹਨਾਂ ਨੂੰ ਹਾਰਟ ਅਟੈਕ ਵਾਂਗੂ ਹੋ ਜਾਂਦਾ ਵਾ ਤੇ ਮੌਤ ਹੋ ਜਾਂਦੀ ਹੈ ਇਨਸਾਨ ਦੀ।
ਹਾਂ ਹਾਂ ਬਿਲਕੁਲ। ਹੂੰ
ਤੇ ਉਦੋਂ ਇਹ ਲੱਗਿਆ ਸੀ ਵੀ ਆਪਾਂ ਕੀ ਕਰੀਏ। ਅਸੀਂ ਉਦੋਂ ਲੈ ਕੇ ਲੁਧਿਆਣੇ ਤੋਂ ਲੈ ਕੇ ਕੰਨੀਆਂ ਪਰਜੀਆਂ ਤੱਕ ਸਤਲੁਜ ਦੇ ਕੰਢੇ ਕੰਢੇ 27-28 ਪਿੰਡਾਂ ਦਾ ਸਰਵੇ ਕੀਤਾ, ਦੌਰਾ ਕੀਤਾ ਤੇ ਸਾਰੇ ਹੀ ਲੋਕਾਂ ਨੂੰ ਮਤਲਬ ਇੰਨੀਆਂ ਭਿਆਨਕ ਬਿਮਾਰੀਆਂ ਤਕਰੀਬਨ ਤਕਰੀਬਨ 95% ਲੋਕਾਂ ਨੂੰ ਲੱਗੀਆਂ ਹੋਈਆਂ।
ਜੀ ਜੀ।
ਤੇ ਉੱਥੋਂ ਕਾਰਨ ਇਹ ਲੱਗਿਆ ਸੀ ਵੀ ਸਭ ਤੋਂ ਪਹਿਲਾਂ ਆਪਾਂ ਨੂੰ ਆਪਣੀ ਧਰਤੀ ਮਾਂ ਦੀ ਸੇਵਾ ਕਰਨੀ ਪੈਣੀ ਆ, ਜਿਹਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਤੇ ਬਾਬਾ ਨਾਨਕ ਜੀ ਦਾ ਨਾਲ ਦੀ ਨਾਲ 19 ਦੇ ਵਿੱਚ ਜਿਹੜਾ ਗੁਰਪੁਰਬ ਆ ਗਿਆ 550ਵਾਂ ਤੇ ਸਾਰੀ ਦੁਨੀਆ ਵਰਲਡ ਨੇ ਮਨਾਇਆ।
ਹੂੰ
ਤੇ ਉਦੋਂ ਮਨ ਦੇ ਵਿੱਚ ਉਹਨੂੰ ਬੇਨਤੀ ਕੀਤੀ ਵੀ ਪਰਮਾਤਮਾ ਵੀ ਗੁਰੂ ਸਾਹਿਬ ਵੀ ਤੁਹਾਡਾ ਜਨਮ ਦਿਨ ਸਾਰੀ ਦੁਨੀਆ ਅਵਤਾਰ ਪੁਰਬ ਤੁਹਾਡਾ ਮਨਾ ਰਹੀ ਹੈ, ਪਰ ਮੇਰੇ ਮਨ ਦੇ ਵਿੱਚ ਕਦੇ ਕਿਤੇ ਇਹ ਸਵਾਲ ਸੀਗਾ ਵੀ ਜਿਹੜਾ ਤੁਹਾਡਾ ਸਿਧਾਂਤ ਆ ਉਹ ਸਿਧਾਂਤ ਦਾ ਮੁਤਾਬਕ ਦੁਨੀਆ ਨਹੀਂ ਮਨਾ ਰਹੀ।
ਜੀ।
ਤੇ ਮੈਂ ਗੁਰੂਸਰ ਕੌਂਕੇ ਛੇਵੇਂ ਪਾਤਸ਼ਾਹ ਦੇ ਜਾਣਾ ਹੁੰਦਾ ਮੱਥਾ ਟੇਕਣ, ਤੇ ਮੈਂ ਉੱਥੇ ਮੰਨਦਾ, ਮੈਂ ਉੱਥੇ ਮੱਥਾ ਟੇਕਣ ਗਿਆ ਤੇ ਮੈਂ ਬੇਨਤੀ ਕੀਤੀ ਮਹਾਰਾਜ ਵੀ ਮੈਨੂੰ ਵੀ ਕੋਈ ਸੇਵਾ ਬਖਸ਼ੋ।
ਜੀ ਜੀ
ਤਾਂ ਉਹਨਾਂ ਨੇ ਮੈਨੂੰ ਮਤਲਬ ਇਹ ਗ੍ਰੀਨ ਪੰਜਾਬ ਮਿਸ਼ਨ ਦਾ ਜਿਹੜਾ ਮਤਲਬ ਕੀ ਕਹਿ ਲਈਏ ਵੀ ਫਲਸਫਾ ਦਿੱਤਾ ਵੀ ਤੂੰ ਬਲਿਹਾਰੀ ਕੁਦਰਤ ਵਸਿਆ ਦਾ ਸੰਦੇਸ਼ ਆਇਆ ਜਦੋਂ ਮੈਂ ਉੱਥੇ ਬੈਠਾ ਸੀਗਾ, ਤੇ ਆਪਾਂ ਫਿਰ ਧਰਤੀ ਮਾਂ ਦੀ ਸੇਵਾ ਦੇ ਵਿੱਚ ਇੱਧਰ ਲੱਗ ਗਏ ਹਾਂ ਤਤਪਰ।
ਜੀ ਜੀ ਦੇ ਵਿੱਚ ਹੀ ਆ ਗਿਆ। ਤੇ ਕਿਵੇਂ ਟੀਮ ਫਾਰਮੇਸ਼ਨ, ਕਿਵੇਂ ਟੀਮ ਕਿਵੇਂ ਬਣੀ ਅੱਗੇ, ਕਿਵੇਂ ਤੁਹਾਡੇ ਤੋਂ ਇਲਾਵਾ ਦੂਜਾ ਬੰਦਾ ਕੌਣ ਸੀ ਤੇ ਅੱਗੇ ਟੀਮ ਕਿਸ ਤਰ੍ਹਾਂ ਵਧੀ ਤੁਹਾਡੀ ਸਾਰੀ?
ਟੀਮ ਜੀ ਚੱਲਦੇ ਚੱਲਦੇ ਜਦੋਂ ਉਦੋਂ ਫਿਰ ਇਹ ਹੋਇਆ ਸੀਗਾ ਵੀ ਜਿਵੇਂ ਅਸਲ ਦੇ ਵਿੱਚ ਲੋਕ ਕਹਿੰਦੇ ਆ, ਲੋਕ ਮੈਨੂੰ ਕਹਿ ਦਿੰਦੇ ਆ ਵੀ ਤੂੰ ਬਹੁਤ ਸੇਵਾ ਕਰਦਾ ਹਨਾ। ਮੈਂ ਹਰ ਇੱਕ ਬੰਦੇ ਨੂੰ ਇਹੀ ਕਹਿੰਦਾ ਹੁੰਦਾ ਵੀ ਇਹ ਮੈਂ ਸੇਵਾ ਨਹੀਂ ਕਰਦਾ, ਇਹ ਤਾਂ ਮੇਰੀ ਜ਼ਰੂਰਤ ਆ। ਸੇਵਾ ਤਾਂ ਆਪਾਂ ਦੂਜੇ ਇਨਸਾਨ ਦੀ ਕਰਦੇ ਆ ਵੀ ਕਿਸੇ ਦੇ ਗਿੱਟੇ ਕੁੱਟ ਤੇ, ਕਿਸੇ ਦਾ ਮਕਾਨ ਪਾਤਾ ਜਾਂ ਕੀ ਕਰਤਾ ਜਾਂ ਕਿਸੇ ਦਾ ਹਨਾ ਜਿਵੇਂ ਐਵੇਂ ਸੇਵਾ, ਕਿਸੇ ਨੂੰ ਕੱਪੜੇ ਲੈਤੇ ਜਾਂ ਕਿਸੇ ਦੀ ਇਲਾਜ ਕਰਾਤਾ, ਇਹ ਸੇਵਾ ਹੋ ਗਈ ਜਿਹੜੇ ਦੂਜੇ ਇਨਸਾਨ ਦੀ ਕਰਦੇ ਆ।
ਹੂੰ
ਇਹ ਤਾਂ ਮੇਰੀ ਜ਼ਰੂਰਤ ਆ, ਆਕਸੀਜਨ ਤਾਂ ਮੇਰੇ ਪਰਿਵਾਰ ਦੀ ਜ਼ਰੂਰਤ ਆ, ਇਹ ਤੁਹਾਡੀ ਵੀ ਜ਼ਰੂਰਤ ਆ।
ਬਿਲਕੁਲ ਬਿਲਕੁਲ।
ਔਰ ਰਾਜੇ ਤੋਂ ਲੈ ਕੇ ਭਿਖਾਰੀ ਤੋਂ ਲੈ ਕੇ ਰਾਜੇ ਤੱਕ ਦੀ ਸੇਮ ਜ਼ਰੂਰਤ ਆ।
ਹਰ ਬੰਦੇ ਹਰ ਬੰਦੇ ਦੀ ਜ਼ਰੂਰਤ।
ਔਰ ਇਹਨੂੰ ਆਪਾਂ ਸੇਵਾ ਵਾਲੇ ਪਾਸੇ ਨੂੰ ਨਾ ਲਈਏ, ਜੇ ਸੇਵਾ ਵਾਲੇ ਪਾਸੇ ਵੀ ਲਵੋ ਤਾਂ ਬਹੁਤ ਵਧੀਆ ਗੱਲ ਆ ਵੀ ਸੇਵਾ ਹੀ ਕਰ ਲਈਏ ਆਪਾਂ ਧਰਤੀ ਮਾਂ ਦੀ, ਪਰ ਇਹ ਸਾਡੀ ਜ਼ਰੂਰਤ ਆ।
ਤੇ ਟੀਮ ਹਨਾ ਫਰਜ਼।
ਫਰਜ਼ ਵੀ ਆ, ਫਰਜ਼ ਵੀ ਆ ਨਾਲ।
ਔਰ ਇਹਦੇ ਨਾਲ ਮਤਲਬ ਇਹ ਫਿਰ ਜਦੋਂ ਅਸੀਂ ਚਲੋ ਕਿ
ਵੱਡੀ ਵੱਡੀ ਮਤਲਬ ਵੱਡੀ ਟੀਮ ਤੁਹਾਡੀ ਇੱਕ ਜੁੜ ਗਈ ਆ ਜਿਹੜੇ।
ਹੁਣ ਸਾਰਾ ਸ਼ਹਿਰ ਹੀ, ਮਤਲਬ ਆਪਾਂ ਕਹਿ ਲਈਏ ਵੀ ਜਗਰਾਵਾਂ ਤਾਂ ਸਾਰਾ ਹੀ, ਤੇ ਜਗਰਾਵਾਂ ਤੋਂ ਬਾਹਰ ਦੇ ਲੋਕ, ਕਿਉਂਕਿ ਇਹ ਹਰ ਇੱਕ ਦੀ ਜ਼ਰੂਰਤ ਆ।
ਹਾਂ ਹਾਂ, ਬਿਲਕੁਲ ਬਿਲਕੁਲ।
ਅਸੀਂ ਤਾਂ ਸਿਰਫ ਅਗਲੇ ਨੂੰ ਬੇਨਤੀ ਕਰਦੇ ਹਾਂ, ਭਾਈ ਜੀ ਤੁਹਾਡੀ ਵੀ ਜ਼ਰੂਰਤ ਆ ਤੇ ਸਾਡੀ ਵੀ ਜ਼ਰੂਰਤ ਆ, ਆਪਾਂ ਰਲ ਮਿਲ ਕੇ ਇਸ ਜ਼ਰੂਰਤ ਨੂੰ ਪੂਰਾ ਕਰੀਏ ਵੀ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੋਈ ਆਕਸੀਜਨ ਦੀ ਘੱਟੋ ਘੱਟ। ਸਾਡਾ ਜਿਹੜਾ ਐਨਵਾਇਰਮੈਂਟ ਹੈ, ਇਹ 'ਚ 70% ਗੈਸਾਂ ਹੀ ਆ, ਆਕਸੀਜਨ ਹੈ ਨਹੀਂ ਗੀ। ਹਾਲਾਂਕਿ 70% ਆਕਸੀਜਨ ਚਾਹੀਦੀ ਆ ਤੇ ਆਕਸੀਜਨ ਨੂੰ ਆਪਾਂ ਵਧਾਉਣ ਲੱਗੇ ਹੋਏ ਆ ਜੀ।
ਆਕਸੀਜਨ।
ਤੇ ਟਰਸਟ ਬਣਾਉਣ ਦਾ ਇਹ ਸੀਗਾ ਵੀ ਕਿਉਂਕਿ ਜਦੋਂ ਲੋਕ ਜੁੜਦੇ ਆ, ਟੀਮ ਬਣਦੀ ਆ ਤੇ ਤੁਹਾਨੂੰ ਰੁਪਈਏ ਵੀ ਆਉਂਦੇ ਆ।
ਜੀ ਜੀ।
ਇਹਨੂੰ ਰਜਿਸਟਰਡ ਕਰਾਉਣ ਦਾ ਇਹ ਗੱਲ ਸੀਗੀ ਵੀ ਸਾਨੂੰ ਕੱਲ ਨੂੰ ਕੋਈ ਉਂਗਲ, ਕਿਉਂਕਿ ਆਪਾਂ ਘਰ-ਬਾਰ ਛੱਡ ਕੇ ਲੱਗੇ ਹੋਏ ਆ ਵੀਰੇ, ਕੋਈ ਬੰਦਾ ਕੱਲ ਨੂੰ ਸਵਾਲ ਖੜਾ ਕਰ ਜਾਵੇ, ਆਪਣਾ ਤਾਂ ਮਰਨ ਹੋ ਜਾਊਗਾ।
ਫੰਡਿੰਗ ਆਉਂਦੀ ਆ। ਬਿਲਕੁਲ।
ਤੇ ਇਹਨੂੰ ਰਜਿਸਟਰਡ ਕਰਾਉਣ ਦਾ ਮਤਲਬ ਇਹ ਸੀਗਾ ਵੀ ਪ੍ਰੋਪਰ ਚੈਨਲ ਦੇ ਥਰੂ ਪੈਸਾ ਜੇ ਕੋਈ ਦਾਨ ਦਿੰਦਾ ਵਾ, ਉਹ ਆਵੇ ਤੇ ਚੈਨਲ ਦੇ ਥਰੂ ਹੀ ਲੱਗੇ, ਉਹ ਸਾਰੇ ਟੀਮ ਨੂੰ ਪਤਾ ਹੋਵੇ, ਕੱਲੇ ਸਤਪਾਲ ਦੇ ਜਾਂ ਕਿਸੇ ਜਾਂ ਹੋਰ ਦੇ ਨਾ ਰਵੇ। ਤਾਂ ਕਰਕੇ ਇਹਨੂੰ,
ਤਾਂ ਕੋਈ ਵੀ ਸੰਸਥਾ ਜਿਹੜੀ ਉਹ ਟਰਾਂਸਪੇਰੈਂਸੀ ਨਾਲ ਚੱਲੇ ਤਾਂ ਹੀ ਵਧੀਆ ਹੁੰਦੀ ਆ।
ਹਾਂਜੀ, ਔਰ ਤਾਂ ਕਰਕੇ ਇਹਦਾ ਨਾਂ ਦਾ ਗ੍ਰੀਨ ਪੰਜਾਬ ਮਿਸ਼ਨ ਟੀਮ ਸੀਗਾ, ਟੀਮ ਰੱਖਿਆ ਵਾ।
ਟੀਮ
ਇਹਦੇ ਚ ਕੋਈ ਮਤਲਬ ਅਹੁਦੇਦਾਰੀਆਂ ਦੇ ਵਿਸ਼ੇ ਤੇ ਕੋਈ ਕੰਮ ਨਹੀਂ ਕਰਦਾ, ਵੀ ਸੇਵਾ ਜਿਵੇਂ ਟੀਮ ਕੋਈ ਸੇਵਾਦਾਰ ਨੇ ਸਾਰੇ, ਸਾਰੇ ਮਤਲਬ ਕੋਈ ਤਨਖਾਹੀਆ ਨਹੀਂ ਸਾਡੇ ਚੋਂ।
ਸਾਰੇ ਸੇਵਾਦਾਰ ਨੇ, ਸਾਰੇ ਕੋਈ ਅਹੁਦੇਦਾਰ ਨਹੀਂ। ਬਹੁਤ ਵਧੀਆ ਗੱਲ ਹੈ ਸਤਪਾਲ ਜੀ।
ਹਾਂਜੀ
ਤੇ ਇੱਕ ਹੈ ਤਾਂ ਨਿੱਜੀ ਕੁਐਸਚਨ, ਪਰ ਮੈਂ ਪੁੱਛਣਾ ਜ਼ਰੂਰ ਚਾਹਾਂਗਾ ਕਿ ਜਿਵੇਂ ਕੋਈ ਮੁਫਤ 'ਚ ਤਾਂ ਕੋਈ ਬੂਟੇ ਲੱਗਦੇ ਨਹੀਂ ਜਾਂ ਆਉਂਦੇ ਨਹੀਂ ਕਿਤੋਂ, ਇਹ ਕਿਸ ਤਰ੍ਹਾਂ ਦੀ ਫੰਡਿੰਗ ਹੁੰਦੀ?
ਹਾਂਜੀ ਜੀ ਜੀ।
ਕੋਈ ਗਵਰਨਮੈਂਟ ਹੈਲਪ ਆ ਜਾਂ ਕੋਈ ਆਰਗੇਨਾਈਜੇਸ਼ਨ, ਪ੍ਰਾਈਵੇਟ ਆਰਗੇਨਾਈਜੇਸ਼ਨ ਆ ਜਿਹੜਾ ਤੁਹਾਡੀ ਮਦਦ ਕਰਦੀ, ਕਿਵੇਂ ਚੱਲਦੀ ਹੈ ਸਰ?
ਪਹਿਲਾਂ ਤਾਂ ਮੈਂ ਕਲੀਅਰ ਕਰ ਦਿਆਂ ਵੀ ਜਿਹੜਾ ਗਵਰਨਮੈਂਟ ਵੱਲੋਂ ਹਜੇ ਤੱਕ ਇੱਕ ਕੋਈ ਵੀ ਹੈਲਪ ਨਹੀਂ ਹੈਗੀ।
ਕੋਈ ਹੈਲਪ ਨਹੀਂ ਹੈ
ਤੇ ਜਿਹੜੇ ਆਪਣੇ ਟੀਮ ਦੇ ਮੈਂਬਰ ਸੀਗੇ, ਪਹਿਲਾਂ ਅਸੀਂ ਮਤਲਬ ਸਾਰੇ ਜਾਣੇ ਪਹਿਲਾਂ ਸ਼ੁਰੂਆਤ ਦੇ ਵਿੱਚ ਜਦੋਂ ਸਟਾਰਟ ਕੀਤਾ ਵਾ ਇਹਨੂੰ, 1 ਲੱਖ ਰੁਪਈਆ ਮਤਲਬ ਮੈਂ ਆਪਣੇ ਵੱਲੋਂ ਆਪਣੇ ਦਸਵੰਧ ਵਿੱਚੋਂ ਵਿੱਚ ਪਾਇਆ ਸੀਗਾ ਟਰਸਟ ਦੇ ਖਾਤੇ ਦੇ ਵਿੱਚ। ਉਸ ਤੋਂ ਬਾਅਦ ਸਾਰੇ ਮੈਂਬਰ ਮਤਲਬ ਅਸੀਂ ਕੰਟਰੀਬਿਊਸ਼ਨ ਕਰਦੇ ਹਾਂ।
ਜੀ।
ਫਿਰ ਜੇ ਕੋਈ ਕਿਸੇ ਬੰਦੇ ਨੂੰ, ਜਿਵੇਂ ਹੁਣ ਤੁਹਾਡੇ ਤੁਸੀਂ ਨਾਲ ਜੁੜੇ ਹੋ, ਤੁਹਾਡੇ ਨਾਲ ਕੋਈ ਰਿਲੇਟਿਵ ਆਏ ਕਰਦੇ ਕਰਦੇ ਮਤਲਬ ਘੱਟੋ ਘੱਟ ਅਸੀਂ 90 ਜਾਂ 95 ਲੱਖ ਰੁਪਏ ਦਾ ਜਗਰਾਵਾਂ 'ਚ ਕੰਮ ਕੀਤਾ ਵਾ 19 ਤੋਂ ਲੈ ਕੇ 25 ਤੱਕ, ਤੇ 80 70 ਹਜ਼ਾਰ ਬੂਟੇ ਆਪਾਂ ਜਿਹੜੇ ਆ ਉਹ ਲਗਾ ਕੇ ਜੰਗਲਾਂ ਦੇ ਰੂਪ ਦੇ ਵਿੱਚ ਪਾਲੇ ਆ, ਤੇ 10,000 ਬੂਟੇ ਆ ਜਿਹੜੇ 30 20,000 ਬੂਟੇ ਜਿਹੜੇ ਜੰਗਲਾਂ ਦੇ ਜਿਹੜੇ ਪਲ ਰਹੇ ਆ, ਤੇ 10,000 ਬੂਟੇ ਆ ਜਿਹੜੇ ਵੈਸੇ ਰੋਡਾਂ ਤੇ ਜਿਨ੍ਹਾਂ ਨੂੰ ਆਪਾਂ ਹੁਣ ਪਾਲ ਰਹੇ ਆ।
ਗੁੱਡ।
80,000 ਬੂਟੇ ਟੋਟਲ ਲੱਗ ਗਏ ਆ। ਤੇ ਅੱਜ ਹੀ ਮੈਂ ਹਿਸਾਬ ਕਰਦਾ ਸੀਗਾ ਵੀ ਆ 25 ਵਾਲਾ ਹਿਸਾਬ ਵੀ ਦੱਸਦੇ ਆ, ਤੇ 1,45,000 ਪਲੱਸ ਜਿਹੜੇ ਬੂਟੇ ਆ ਉਹ ਲੰਗਰਾਂ ਦੇ ਰੂਪ ਦੇ ਵਿੱਚ, ਜਾਂ ਆਪਾਂ ਕਹਦੇ ਅਸੀਂ ਆਕਸੀਜਨ ਦਾ ਲੰਗਰ ਉਹਨੂੰ ਨਾਂ ਦਿੱਤਾ ਹੋਇਆ ਹਨਾ, ਹਾਂਜੀ, ਆਕਸੀਜਨ ਦੇ ਲੰਗਰਾਂ ਦੇ ਰੂਪ ਦੇ ਵਿੱਚ ਇੰਨੇ ਸਾਲਾਂ ਦੇ ਵਿੱਚ ਇਹ ਲੋਕਾਂ ਤੋਂ ਲਗਵਾਏ ਗਏ ਆ।
ਆਪਾਂ ਵੰਡ ਚੁੱਕੇ ਆ, ਜਿਹਨੂੰ ਆਪਾਂ ਕੈਂਪ ਲਾਉਂਦੇ ਆ ਤੁਸੀਂ ਟਾਈਮ ਟੂ ਟਾਈਮ। ਸਤਪਾਲ ਜੀ, ਕਿੰਨੇ, ਜਿਵੇਂ ਤੁਸੀਂ ਜੰਗਲਾਂ ਦੀ ਗੱਲ ਕੀਤੀ ਹੈ, ਕਿੰਨੇ ਤੁਸੀਂ ਜਗਰਾਉਂ ਜਾਂ ਕਿੱਥੇ ਸਰਾਊਂਡਿੰਗ ਏਰੀਆ, ਕਿੱਥੇ ਕਿੱਥੇ ਤੁਸੀਂ ਜਿਹੜੇ ਜੰਗਲ ਲਗਾਏ ਨੇ ਮਤਲਬ?
13 ਜੰਗਲ ਜਿਹੜੇ ਆਪਣੇ ਜਗਰਾਵਾਂ 'ਚ ਲੱਗ ਚੁੱਕੇ ਆ ਜੀ। ਸਾਇੰਸ ਕਾਲਜ, ਆਪਣਾ ਡਾਈਟ ਬੇਸਿਕ ਸਕੂਲ ਤੇ Khalsa school, bus stand, civil hospital, Sohian ਪਿੰਡ, ਹੋਰ ਮਤਲਬ ਕਈ ਸਾਰੇ ਬਣਾ 13 ਜੰਗਲ ਆਪਣੇ ਟੋਟਲ ਜਿਹੜੇ ਆ, 13 ਜੰਗਲਾਂ ਦੇ ਵਿੱਚ 70,000 ਬੂਟਾ ਜਿਹੜਾ ਆਪਾਂ ਮਤਲਬ ਕੱਲਾ ਕੱਲਾ ਐ ਗਿਣਾ ਸਕਦੇ ਹਾਂ।
ਮੰਨ ਲਓ ਜਿਹੜਾ ਔਨ ਗੋਇੰਗ ਬੂਟੇ ਉਗ ਖੜੇ ਨੇ, ਜਿਹੜੇ ਚੱਲ ਪਏ ਆ, ਆਉਣ ਵਾਲੇ ਸਮੇਂ 'ਚ ਉਹ ਦਰਖਤ ਵੀ ਬਣਨਗੇ।
ਜਿਹੜਾ ਹਾਂਜੀ ਉੱਗ ਖੜੇ ਚੱਲ ਪਏ ਆ ਦਰਖਤ ਜਿਹੜੇ ਜਿਹੜੇ ਮਤਲਬ ਪਹਿਲੇ ਸਾਲਾਂ ਦੇ ਵਿੱਚ ਲਾਏ ਹੋਏ ਆ, ਉਹ ਤਾਂ ਪੂਰੇ ਦਰਖਤ ਬਣੇ ਹੋਏ ਆ, 25 25 30 30 ਫੁੱਟ ਤੇ ਪਹੁੰਚੇ ਹੋਏ ਆ। ਆਪਾਂ ਡਾਕਟਰ ਮੀਆਵਾਕੀ ਟੈਕਨੀਕ ਵਰਤਦੇ ਆ ਜੰਗਲ ਦੇ ਵਿੱਚ, ਉਹਦੇ ਨਾਲ ਜਿਹੜਾ ਬੂਟਾ 2 ਸਾਲ ਦੇ ਵਿੱਚ ਪੂਰਾ ਦਰਖਤ ਬਣ ਜਾਂਦਾ ਜੀ।
ਠੀਕ ਹੈ,
ਉਹ ਥੋੜਾ ਜਿਹਾ ਮਹਿੰਗੀ ਜ਼ਰੂਰ ਆ ਟੈਕਨੀਕ, ਕਿਉਂਕਿ ਉਹਦੇ ਚ ਆਪਾਂ ਪਲੇਟਫਾਰਮ ਦੇ ਉੱਤੇ ਤੂੜੀ ਰੂੜੀ ਤੇ ਫੱਕ ਪਾਉਣੀ ਹੁੰਦੀ ਆ, ਉਹਨੂੰ ਜੀਸੀਬੀ ਨਾਲ 3 ਫੁੱਟ ਡੂੰਘੀ ਮਲਚਿੰਗ ਕਰਨੀ ਹੁੰਦੀ ਆ, ਫਿਰ ਬੂਟਾ ਲਾਉਣਾ, ਫਿਰ ਉੱਤੇ ਸਟਿੱਕ ਲਾਉਣਾ, ਫਿਰ ਉਹਨੂੰ 1.5 ਸਾਲ ਲਗਾਤਾਰ ਨਮਾਉਣਾ ਸ਼ਾਵਰ ਗੰਨਾਂ ਦੇ ਨਾਲ।
ਠੀਕ ਹੈ ਜੀ। ਹੂੰ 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 ਓਕੇ।
ਕਾਫੀ ਮਿਹਨਤ ਵਾਲਾ ਕੰਮ ਆ ਜੀ।
ਤੇ ਇਹ ਸਾਰੀ ਮਿਹਨਤ ਕਰਦਾ ਕੌਣ ਹੈ?
ਇਹ ਮਿਹਨਤ ਤਾਂ ਫਿਰ ਮਹਾਰਾਜ ਜਿੱਥੋਂ ਕਰਵਾਉਂਦਾ ਵਾ ਉਹੀ ਕਰਦਾ।
ਇਹ ਟੀਮ ਦੇ ਮੈਂਬਰ ਹੈ ਜਾਂ ਕੋਈ ਬਾਹਰੋਂ ਵੀ ਕਿਸੇ ਤਰੀਕੇ ਦੇ ਤੁਸੀਂ ਪੇਡ ਹੈਲਪ ਵੀ ਲੈਂਦੇ ਹੋ?
ਜਿਵੇਂ ਹੁਣ ਅਸੀਂ ਜ਼ਿਆਦਾ ਜਦੋਂ ਕੰਮ ਹੁੰਦਾ ਵਾ, ਵੈਸੇ ਸਾਡੇ ਕੋਲ ਦੋ ਤਿੰਨ ਕੁ ਬੰਦੇ ਹੈਗੇ ਆ, ਹੁਣ ਮੁਲਾਜ਼ਮ ਵੀ ਰੱਖੇ ਹੋਏ ਆ, ਕਿਉਂਕਿ ਕੰਮ ਬਹੁਤ ਜ਼ਿਆਦਾ ਹੋ ਗਿਆ ਵੀਰੇ, ਵੀ ਔਖਾ ਹਨਾ ਇਕੱਲੇ ਬੰਦੇ ਨੂੰ ਕਰਨਾ।
ਹੂੰ ਹੂੰ
ਤੇ ਸ਼ੁਰੂਆਤੀ ਦੌਰਾਂ ਦੇ ਵਿੱਚ ਤਾਂ ਆਪਾਂ ਮਤਲਬ ਇਕੱਲੇ ਸੀਗੇ ਤਾਂ ਜਾਂ ਟੀਮ ਦੇ ਮੈਂਬਰ ਸੀਗੇ, ਆਪਸ ਵਿੱਚ ਅਸੀਂ ਕਰਦੇ ਸੀ, ਹੱਥੀਂ ਸੇਵਾ ਕਰਦੇ ਹੁੰਦੇ ਆ, ਹੁਣ ਵੀ ਹੱਥੀਂ ਸੇਵਾ ਕਰਦੇ ਆ ਸਾਰੇ। ਤੇ ਇੱਥੇ ਮਤਲਬ ਕੋਈ ਤੁਸੀਂ ਦੇਖਿਓ ਕਿਤੇ ਵੀਡੀਓ ਕੱਢ ਕੇ ਸਾਡੀਆਂ, ਮਤਲਬ ਬੰਦੇ ਕੋਟ ਲਾਹ ਕੇ ਆ ਕੇ, ਕੋਟ ਲਾਹ ਕੇ ਰੱਖ ਕੇ ਤੇ ਬੂਟੇ ਲਾਉਣ ਲੱਗਦੇ ਆ ਸਾਡੇ ਨਾਲ ਤੇ ਪਾਣੀ ਪਵਾਉਣ ਲੱਗਦੇ ਆ, ਕਿਉਂਕਿ ਅਸੀਂ ਮਤਲਬ ਇਹ ਸੋਚਦੇ ਹੀ ਨਹੀਂਗੇ ਵੀ ਇਹ ਲੇਬਰ ਦਾ ਕੰਮ ਆ ਜਾਂ ਕੀ ਕੰਮ ਆ, ਇਹ ਤਾਂ ਸਾਡਾ ਆਪਦੀ ਜ਼ਰੂਰਤ ਆ, ਜ਼ਰੂਰਤ ਆ ਜੀ।
ਜੈਂਟਲਮੈਨ ਲੇਬਰ ਬਣ ਜਾਂਦੇ ਆ, ਜ਼ਰੂਰਤ ਹੈ।
ਤੁਸੀਂ ਇਹ ਜਿਹੜਾ ਡਾਈਟ ਦੇ ਵਿੱਚ ਜੰਗਲ ਲਾਇਆ ਵਾ, ਤੁਸੀਂ ਦੇਖਿਆ ਹੋਣਾ ਉੱਤੇ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਤੇ ਸ਼੍ਰੀਮਦ ਭਗਵਤ ਗੀਤਾ ਜੀ ਦੇ ਵਿੱਚ ਦਰਜ ਬੂਟਿਆਂ ਦਾ ਜੰਗਲ ਲਾਇਆ ਸੀਗਾ, ਉੱਥੇ ਬੱਚੇ ਵੀ, ਬੀਬੀਆਂ ਵੀ, ਮਾਈਆਂ ਭੈਣਾਂ ਵੀ ਤੇ ਸਾਰੇ ਮਤਲਬ ਆਪਾਂ ਕਹਿ ਲੈਂਦੇ ਆ ਵੀ ਲਾਲੇ ਫੈਮਲੀਆਂ ਜਿਹੜੀਆਂ ਮਤਲਬ ਹਨਾ ਮਹਾਜਨ ਫੈਮਲੀਆਂ ਵਾ, ਉਹ ਮਿੱਟੀ ਨੂੰ ਹੱਥ ਨਹੀਂ ਲਾਉਂਦੇ ਕਰਦੇ, ਉਹ ਆਪ ਖੁਦ ਆ ਕੇ ਮਿੱਟੀ ਨਾਲ ਮਿੱਟੀ ਹੋਏ ਆ।
ਹੂੰ ਹਿੰਦੂ ਫੈਮਲੀਜ਼ ਆ ਜਿਹੜੀਆਂ। ਹਾਂ ਹਾਂ, ਬਹੁਤ ਵਧੀਆ ਗੱਲ ਆ ਸਤਪਾਲ ਜੀ। ਤੇ ਕਿਸ ਤਰੀਕੇ ਦੇ ਜਿਹੜੇ ਲਾਉਂਦੇ ਹੋ ਤੁਸੀਂ, ਦਰਖਤ ਲਾਉਂਦੇ ਹੋ, ਕਿ ਮੈਡੀਸਨ ਦੇ ਤੌਰ ਤੇ ਆ ਜਾਂ ਆਕਸੀਜਨ ਨਾਲ ਆ, ਕਿਸ ਤਰੀਕੇ ਦੇ ਨੇ, ਕੋਈ ਥੋੜੀ ਜਾਣਕਾਰੀ?
ਆਕਸੀਜਨ ਤਾਂ ਸਾਰੇ ਹੀ ਪੌਦੇ ਦਿੰਦੇ ਆ, ਜਿਵੇਂ ਆਪਣਾ ਘਾਹ ਲੱਗਾ ਹੋਇਆ ਇਹ ਵੀ ਆਕਸੀਜਨ ਦਿੰਦਾ, ਜਿਹੜਾ ਪੱਤਾ ਹਰਾ ਵਾ ਉਹਨੇ ਆਕਸੀਜਨ ਜਿੰਨੀ ਕੁ ਉਹਦੀ ਕੈਪੈਸਿਟੀ ਆ ਉਹਨੇ ਕਰਨੀ ਆ ਜਨਰੇਟ, ਤੇ ਵਾਤਾਵਰਨ ਦੇ ਵਿੱਚ ਉਹ ਜ਼ਹਿਰੀਲੀਆਂ ਗੈਸਾਂ ਖਾਣੀਆਂ, ਆਕਸੀਜਨ ਛੱਡਣੀ ਆ।
ਜੀ।
ਹਰਬਲ ਪੌਦੇ ਜਿਹੜੇ ਆਪਣੇ ਵਿਰਾਸਤੀ ਰੁੱਖ ਆ ਪੰਜਾਬ ਦੇ ਨੇਟਿਵ, ਅਸੀਂ ਮਤਲਬ ਸਜਾਵਟੀ ਬੂਟਿਆਂ ਵਾਲਾ ਜਿਵੇਂ ਤੁਹਾਡੇ ਆਹ ਦੇਖਦੇ ਆ ਸਜਾਵਟੀ, ਅਸੀਂ ਮਤਲਬ ਇਦਾਂ ਦੇ ਬੂਟੇ ਐਰੋਕੇਰੀਆ ਜਿਵੇਂ ਆਹ ਤੁਹਾਡੇ ਪਿੱਛੇ ਲੱਗਾ ਹੋਇਆ, ਇਦਾਂ ਦੇ ਬੂਟੇ ਅਸੀਂ ਘੱਟ ਲਾਉਂਦੇ ਆ।
ਹੂੰ ਹੂੰ ਹੂੰ
ਅਸੀਂ ਜਿਹੜੇ ਬੂਟੇ ਵਿਰਾਸਤੀ ਆਪਣੇ ਬੂਟੇ ਅਲੋਪ ਹੋ ਰਹੇ ਆ, ਜਾਂ ਆਪਣੇ ਬੂਟੇ ਜਿਵੇਂ ਕਹਿ ਲਈਏ ਵੀ ਬਹੁਤ ਸਾਰੇ ਬੂਟੇ ਆ ਜਿਵੇਂ ਸਾਡੇ ਅਲੋਪ ਹੀ ਹੋ ਗਏ, ਜਿੰਨਾ ਅਲੋਪ ਹੋਣ ਦੇ ਕਾਰਨ ਹੀ ਅਸੀਂ ਜਿਵੇਂ ਅੱਜ ਪੰਜਾਬ ਜਿਹੜਾ ਕੈਂਸਰ ਦੀ ਰਾਜਧਾਨੀ ਬਣਿਆ ਹੋਇਆ ਵਾ, ਇਹ ਅਸੀਂ ਸੋਚਦੇ ਹਾਂ ਵੀ ਉਹ ਸਾਡੀ ਜਿਹੜੀ ਵਿਰਾਸਤ ਆ ਉਹ ਮੁੜ ਕੇ ਫਿਰ ਸਰਜੀਤ ਹੋਵੇ ਤੇ ਪੰਜਾਬ ਫਿਰ ਉਸੇ ਤਰ੍ਹਾਂ ਹੱਸਦਾ ਖੇਡਦਾ ਪੰਜਾਬ ਹੋਵੇ, ਤਾਂ ਕਰਕੇ ਅਸੀਂ ਵਿਰਾਸਤੀ ਹੀ ਰੁੱਖ ਲਾਉਂਦੇ ਹਾਂ।
ਵਿਰਾਸਤੀ ਰੁੱਖ, ਵਿਰਾਸਤੀ ਰੁੱਖ। ਹੂੰ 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 ਤੇ ਅੱਗੇ ਕੀ ਹੈਗਾ ਤੁਹਾਡਾ, ਅੱਗੇ ਕੀ ਪ੍ਰੋਜੈਕਟ ਆ, ਕੀ ਤੁਸੀਂ ਮਤਲਬ ਲੋਕਾਂ ਨੂੰ ਸੰਦੇਸ਼ ਵੀ ਦੇਣਾ ਚਾਹੁੰਦੇ ਹੋ ਤੇ ਨਾਲੇ ਅੱਗੇ ਕੀ ਪ੍ਰੋਜੈਕਟ ਬਾਰੇ, ਆਉਣ ਵਾਲੇ ਪ੍ਰੋਜੈਕਟਾਂ ਬਾਰੇ ਕੀ ਤੁਹਾਡੀ ਹੈਗੀ ਹੈ ਰੂਪਰੇਖਾ ਹੈਗੀ ਹੈ, ਪਲਾਨਿੰਗ ਹੈ
ਦੇਖੋ ਜੀ, ਸਾਡਾ ਜਿਹੜੇ ਜਦੋਂ ਅਸੀਂ ਲੱਗੇ ਸੀਗੇ ਤਾਂ ਕੁਦਰਤੀ ਮਾਹਰਾਂ ਦੇ ਮੁਤਾਬਕ ਜਿਹੜਾ ਮੈਦਾਨੀ ਖੇਤਰਫਲ ਆ ਉਹਦਾ 33% ਖੇਤਰਫਲ ਦਾ ਰਕਬਾ ਰੁੱਖਾਂ ਦੇ ਅਧੀਨ, ਜੰਗਲਾਂ ਦੇ ਅਧੀਨ ਹੋਣਾ ਚਾਹੀਦਾ, ਤਾਂ ਉੱਥੋਂ ਦੇ ਲੋਕ ਸਰੀਰਕ ਤੇ ਮਾਨਸਿਕ ਤੌਰ ਤੇ ਤੰਦਰੁਸਤ ਤੇ ਨਰੋਏ ਹੋਣਗੇ।
ਜੰਗਲਾਂ ਦੇ ਲਈ?
ਤੇ ਸਾਡਾ ਜਿਹੜਾ ਹੈਗਾ ਵਾ 3 ਤੋਂ 4% ਹੀ ਆ ਪੰਜਾਬ ਦਾ ਜਿਹੜਾ, ਕਿਉਂਕਿ ਪੰਜਾਬ ਮੈਦਾਨੀ ਖੇਤਰਫਲ ਆ ਤੇ ਇਹਦਾ 33% ਹੋਣਾ ਚਾਹੀਦਾ ਤੇ ਇਹ 3 ਤੋਂ 4% ਆ ਟੋਟਲ ਜ਼ਮੀਨ ਦਾ 33% ਚਾਹੀਦਾ।
ਤੇ ਪੰਜਾਬ ਦਾ ਜਿਹੜਾ ਰਕਬਾ 3 ਤੋਂ 4% ਹੀ ਹੈ। ਓਕੇ, ਯਾਨੀ ਟੋਟਲ ਜ਼ਮੀਨ ਦਾ 33%।
ਮਤਲਬ ਇਹ ਕੁਦਰਤੀ ਮਾਹਰਾਂ ਦੀਆਂ ਰਿਪੋਰਟਾਂ ਨੇ ਵੀ ਤਾਂ ਫਿਰ ਲੋਕ ਉੱਥੋਂ ਦਾ ਮਤਲਬ ਜਿਹੜਾ ਹੁਣ ਸਾਡਾ ਪਾਣੀ ਇੰਨਾ ਡੂੰਘਾ ਹੋ ਗਿਆ,
ਰਿਪੋਰਟਾਂ ਨੇ, ਯਾਨੀ ਪੌਣ ਪਾਣੀ ਉਦੋਂ ਸਹੀ ਮੰਨਿਆ ਜਾਊਗਾ ਜਦੋਂ 33% ਰਕਬਾ ਗ੍ਰੀਨਰੀ ਦੇ ਅੰਡਰ ਆਊਗਾ।
ਗ੍ਰੀਨਰੀ ਦੇ ਅਧੀਨ ਹੋਊਗਾ ਤਾਂ ਲੋਕ ਜਾ ਕੇ ਤੰਦਰੁਸਤ ਹੋਣਗੇ। ਇਹ ਹੁਣ ਕਰਨਾ ਲੋਕ ਵੱਡੇ ਕਿਨੇ ਆ? ਜਦੋਂ 47 ਤੋਂ ਪਹਿਲਾਂ ਪੰਜਾਬ ਦੀ ਧਰਤੀ ਦੇ 40% ਹਿੱਸੇ ਤੇ ਜੰਗਲ ਸੀਗੇ ਤੇ ਪੰਜਾਬ ਦੀ ਮੁੱਛ ਸਾਰੀ ਦੁਨੀਆ 'ਚ ਖੜੀ ਸੀਗੀ, ਤੇ ਅੱਜ 3 ਤੋਂ 4% ਆ ਤੇ ਪੰਜਾਬ ਕੈਂਸਰ ਦੀ ਰਾਜਧਾਨੀ ਆ।
ਬਿਲਕੁਲ।
ਇਹ ਹੁਣ ਲੋਕਾਂ ਨੇ ਫੈਸਲਾ ਕਰਨਾ ਵੀ ਅਸੀਂ ਕਿਵੇਂ ਕਰਨਾ ਤੇ ਕਿਵੇਂ ਜ਼ਮੀਨਾਂ। ਜੇ ਅਸੀਂ ਮਤਲਬ ਝੋਨਾ, ਅਸੀਂ ਕਹਿੰਦੇ ਨਾ ਝੋਨੇ ਨੇ ਪਾਣੀ ਮੁਕਾਤਾ ਹਨਾ, ਝੋਨੇ ਨੇ ਪਾਲਿਸੀਆਂ ਸੀਗੀਆਂ ਗੌਰਮੈਂਟ ਦੀਆਂ ਕਿਸੇ ਤਰੀਕੇ ਦੀਆਂ ਵੀ ਉਹਨਾਂ ਨੇ ਬਿਜਲੀ ਫ੍ਰੀ ਕਰਕੇ ਝੋਨਾ ਸਾਨੂੰ ਦੇਤਾ ਹਨਾ, ਸਾਧਨ ਬਣਦਾ, ਪਰ ਝੋਨੇ ਕਰਕੇ ਪਾਣੀ ਨਹੀਂ ਮੁੱਕਿਆ। ਝੋਨੇ ਦੇ ਲਾਲਚ ਕਾਰਨ ਅਸੀਂ ਰੁੱਖ ਆਪਣੀਆਂ ਖੇਤਾਂ ਦੇ ਵਿੱਚੋਂ, ਆਪਣੀਆਂ ਪਹੀਆਂ ਦੇ ਵਿੱਚੋਂ, ਆਪਣੀਆਂ ਮੋਟਰਾਂ ਤੋਂ ਵੱਢੇ ਆ, ਦਰਖਤ ਖੇਤਾਂ ਦੇ ਵਿੱਚੋਂ ਹਟਾਏ ਆ ਵੀ ਝੋਨੇ ਦੇ ਚਾਰ ਬੂਝੇ ਸਾਡੇ ਹੋਰ ਹੋ ਜਾਣ ਜਿੱਥੇ ਰੁੱਖ ਲੱਗਾ ਵਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹ ਜਿਹੜਾ ਪਾਣੀ ਬਾਰਿਸ਼ ਵਾਲਾ ਸੀਗਾ, ਪਾਣੀ ਬਾਰਿਸ਼ ਵਾਲਾ ਰੁੱਖਾਂ ਦੀ ਕੈਪੇਬਿਲਿਟੀ ਆ ਵੀ ਉਹ ਆਪਣੀਆਂ ਜੜ੍ਹਾਂ ਦੇ ਵਿੱਚ ਜਿਹੜਾ ਮੀਂਹਾਂ ਦਾ ਪਾਣੀ ਆ, ਜਦੋਂ ਬਾਰਿਸ਼ ਹੁੰਦੀ ਬੱਦਲਾਂ ਨੂੰ ਰੁੱਖ ਜਿਹਦਾ ਬੱਦਲ ਉੱਤੋਂ ਦੀ ਲੰਘਦੇ ਆ, ਮੌਨਸੂਨ ਨੂੰ ਰੁੱਖ ਜਿੱਥੇ ਗ੍ਰੀਨਰੀ ਹੁੰਦੀ ਆ ਉੱਥੇ ਬੱਦਲ ਬਰਸ ਜਾਂਦਾ, ਔਰ ਰੁੱਖਾਂ ਦੀ ਕੈਪੇਬਿਲਿਟੀ ਆ ਵੀ ਉਹ ਬਰਸਿਆ ਹੋਇਆ ਪਾਣੀ ਆਪਣੀਆਂ ਜੜ੍ਹਾਂ 'ਚ ਸਟੋਰ ਕਰਦੇ ਆ।
ਅੱਗੇ ਹਾਂ, ਮੀਂਹ ਦਾ ਪਾਣੀ ਬਰਸ ਸਟੋਰ ਕਰ ਲੈਂਦੇ।
ਅਸੀਂ ਉਹ ਰੁੱਖ ਕੱਟ ਤੇ ਜਿਹੜਾ ਬੱਦਲਾਂ ਵਾਲਾ ਪਾਣੀ ਆਇਆ ਉਹ ਡਰੇਨ ਹੋ ਗਿਆ, ਸਾਡੀ ਧਰਤੀ ਦੇ ਵਿੱਚ ਰੀਚਾਰਜ ਪਾਣੀ ਦੁਬਾਰੇ ਹੋਇਆ ਨਹੀਂ। ਤੇ ਪਹਿਲੀ ਤਹਿ ਤੋਂ ਦੂਜੀ ਤਹਿ ਤੇ ਦੂਜੀ ਤਹਿ ਤੋਂ ਹੁਣ ਅਸੀਂ ਕੁਝ ਏਰੀਆ ਪੰਜਾਬ ਦਾ ਤੀਜਾ, ਇੱਕ ਤਿਹਾਈ ਹਿੱਸਾ ਤੀਜੀ ਤਹਿ ਤੇ ਪਹੁੰਚਿਆ ਹੋਇਆ, ਆਪਾਂ ਦੂਜੀ ਤਹਿ ਤੇ ਆ ਤੇ ਤੀਜੀ ਤਹਿ ਤੋਂ ਥੱਲੇ ਪਾਣੀ ਹੈ ਨਹੀਂਗਾ।
ਜਾਈ
ਤੇ ਇਦੋਂ ਬਾਅਦ ਰਾਮ ਨਾਮ ਸੱਤ ਆ ਪਾਣੀ ਵਾਲੀ। ਤੇ ਹੁਣ ਜਿਵੇਂ ਬਹੁਤ ਸਾਰੇ ਲੋਕ ਕਹਿੰਦੇ ਸੀਗੇ ਬਈ ਯਾਰ ਤੂੰ ਤਾਂ ਕਹਿੰਦਾ ਸੀਗਾ ਪਾਣੀ ਖਤਮ ਹੋ ਜਾਣਾ ਤੇ ਪਾਣੀ ਨੇ ਤਾਂ ਇੱਥੇ ਬੰਬ ਬੁਲਾਤੇ ਆ ਹਨਾ, ਹੜ੍ਹਾਂ ਦੇ ਵਿੱਚ ਵੀ ਬੰਬ ਬੁਲਾਤੇ ਆ ਵੀ ਪਾਣੀ।
ਤਰਥੱਲੀ ਬਣਾਈ ਪਈ ਆ, ਹਾਂ, ਹੜ੍ਹਾਂ ਨੇ। ਹਾਂ ਹਾਂ, ਬਿਲਕੁਲ।
ਮੈਂ ਕਿਹਾ ਵੀਰੇ ਪਾਣੀ ਧਰਤੀ ਹੇਠਲੇ ਪਾਣੀ ਦੀ ਗੱਲ ਆ, ਉਹ ਜਿਹੜਾ ਪਾਣੀ ਆ ਬਰਫੀਲਾ ਪਾਣੀ ਆ, ਉਹ ਜਿਹੜਾ ਪਹਾੜਾਂ ਤੋਂ ਹਿਮਾਲਿਆ ਤੋਂ ਪਾਣੀ ਆਉਂਦਾ ਦਰਿਆ ਦਾ, ਉਹ ਡੈਮ ਬਣਾਏ ਗਏ ਆ। ਹਾਲਾਂਕਿ ਡੈਮ ਨਹੀਂ ਬਣਾਉਣੇ ਚਾਹੀਦੇ, ਕੁਦਰਤ ਨੂੰ ਆਪਦੇ ਵੇਗ 'ਚ ਚੱਲਦੇ ਰਹਿਣ ਦੇਣਾ ਚਾਹੀਦਾ ਵਾ, ਪਰ ਡੈਮ ਬਣਾ ਕੇ ਡੈਮ ਇੱਕਦਮ ਅਸੀਂ ਬੰਦ ਕਰਕੇ ਪੂਰਾ ਉੱਤੋਂ ਦੀ ਹੋਣ ਤੋਂ ਬਾਅਦ ਅਸੀਂ ਛੱਡਦੇ ਆ ਡੈਮ ਤੇ ਮੂਹਰੇ ਦਰਿਆ ਵੀ ਸੰਗੋੜ ਤੇ ਆ ਤੇ ਉਹਨੇ ਨੁਕਸਾਨ ਤਾਂ ਕਰਨਾ ਹੀ ਕਰਨਾ ਵਾ। ਇਹ ਕਿਹਨੇ ਕੀਤਾ ਵਾ ਇਹ ਦਰਸ਼ਕ ਚੰਗੀ ਤਰ੍ਹਾਂ ਭਲੀ ਭਾਂਤ ਜਾਣਦੇ ਆ, ਆਪਾਂ ਨੂੰ ਹਨਾ ਕਹਿਣ ਦੀ ਬਾਹਲੀ ਲੋੜ ਨਹੀਂ ਹੈਗੀ
ਚਲੋ, ਤੁਸੀਂ ਸਮਝਦੇ ਵੀ ਕਿ ਜਿਹੜੇ ਤੁਸੀਂ ਮਿਸ਼ਨ 'ਚ ਲੱਗੇ ਹੋ, ਇਹ ਨਾ ਤਾਂ ਸਸਤਾ ਹੈ ਨਾ ਸੌਖਾ ਹੈ।
ਜੀ।
ਕੀ ਤੁਸੀਂ ਸਮਝਦੇ ਹੋ ਵੀ ਸਰਕਾਰ ਦੀ ਮਦਦ ਤੋਂ ਬਗੈਰ ਕਿੰਨੀ ਦੇਰ ਇਹ ਰਨ ਕਰ ਸਕਦਾ ਤੁਹਾਡਾ ਮਿਸ਼ਨ?
ਦੇਖੋ, ਇਹ ਤੁਹਾਡੀਆਂ ਦੋਨੇ ਹੀ ਗੱਲਾਂ ਸਹੀ ਆ ਵੀ ਸਸਤਾ ਵੀ ਨਹੀਂ ਤੇ ਸੌਖਾ ਵੀ ਨਹੀਂ ਹੈਗਾ। ਸਰਕਾਰ ਦੀ ਮਦਦ ਤਾਂ ਚਾਹੀਦੀ ਆ, ਪਰ ਸਰਕਾਰ ਦੀ ਮਾਨਸਿਕਤਾ ਹੈ ਨਹੀਂ ਗੀ, ਸਰਕਾਰ ਦੀ ਮਨਸ਼ਾ ਹੈ ਨਹੀਂ ਗੀ। ਆਪਾਂ ਜੀ ਸਰਕਾਰ ਦੇ ਹੁਣ ਵੀ ਅਸੀਂ ਸੋਚਿਆ ਹੋਇਆ ਵੀ ਸਰਕਾਰ ਦੇ ਕੰਨਾਂ ਦੇ ਜਿਹੜੇ ਮੌਜੂਦਾ MLA ਨੇ ਜਾਂ ਮੌਜੂਦਾ ਸਰਕਾਰ ਆ ਜਾਂ ਸਾਬਕਾ MLA ਨੇ, ਸਾਬਕਾ ਸਰਕਾਰ ਦੇ ਬੰਦੇ ਨੇ ਜਾਂ ਅਦਰ ਪਾਰਟੀਆਂ ਦੇ ਬੰਦੇ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਹੱਥ ਬੰਨ੍ਹ ਕੇ ਜਾ ਜਾ ਕੇ ਕਹਿੰਦੇ ਆ ਵੀ ਇਹ ਜਿਹੜਾ 33% ਖੇਤਰਫਲ ਵਾਲਾ ਰਕਬਾ ਵਾ, ਘੱਟੋ ਘੱਟ ਤੁਸੀਂ ਇਹਨੂੰ ਵਿਧਾਨ ਸਭਾ 'ਚ ਮਤਾ ਪਾ ਕੇ ਪਾਸ ਕਰੋ। ਘੱਟੋ ਘੱਟ ਪੰਚਾਇਤੀ ਜ਼ਮੀਨਾਂ ਦੇ ਵਿੱਚ ਤਾਂ 33% ਰਕਬਾ ਕਵਰ ਕਰੋ ਨਾ।
ਬਿਲਕੁਲ ਬਿਲਕੁਲ
ਜਿਹੜੀਆਂ ਪੰਚਾਇਤੀ ਜ਼ਮੀਨਾਂ ਨਾ, ਉਹਨਾਂ ਦੇ ਉੱਤੇ ਤਾਂ 33% ਵਾਲਾ ਤੁਸੀਂ ਫਾਰਮੂਲਾ ਲਾਗੂ ਕਰੋ। ਪਰ ਉਹ ਕਾਰਪੋਰੇਟ ਅਧੀਨ ਆ ਤੇ ਕਾਰਪੋਰੇਟ ਕਦੇ ਨਹੀਂ ਚਾਹੁੰਦਾ ਵੀ ਲੋਕ ਤੰਦਰੁਸਤ ਹੋਣ।
ਠੀਕ ਹੈ।
ਕੋਈ ਵੀ ਪੋਲੀਟੀਕਲ ਪਾਰਟੀ ਆ, ਚਾਹੇ ਮੈਂ ਉਸ ਪਾਰਟੀ ਨਾਲ ਜੁੜਿਆ ਜਾਂ ਨਹੀਂ ਜੁੜਿਆ, ਇਹਨਾਂ ਨੂੰ ਮਤਲਬ ਉਹ ਪੋਲੀਟੀਕਲ ਪਾਰਟੀਆਂ ਜਿਹੜੀਆਂ ਉਹ ਕਾਰਪੋਰੇਟ ਤੋਂ ਫੰਡਿੰਗ ਕਰਵਾਉਂਦੀਆਂ ਵਾ ਤੇ ਉਹ ਸਰਕਾਰਾਂ ਬਣਦੀਆਂ, ਤੇ ਕਾਰਪੋਰੇਟ ਨਹੀਂ ਚਾਹੁੰਦਾ, ਉਹ ਉਹਨਾਂ ਦੇ ਹਿਸਾਬ ਨਾਲ ਹੀ ਚੱਲਦੀਆਂ ਵਾ, ਲੋਕਾਂ ਦੇ ਹਿਸਾਬ ਨਾਲ ਨਹੀਂ ਚੱਲਦੀਆਂ।
ਬਹੁਤ ਧੰਨਵਾਦ ਜੀ। ਮੈਸੇਜ ਕੀ ਦੇਣਾ ਅੰਤ ਵਿੱਚ? ਮੈਂ ਚਾਹਾਂਗਾ ਕਿ ਮੈਸੇਜ ਕੀ ਹੈ ਤੁਹਾਡਾ? ਬੜੀ ਵੱਡੀ ਇੱਕ ਵਧੀਆ ਡਿਬੇਟ ਹੋਈ ਹੈ ਅੱਜ ਆਪਣੀ, ਬੜੀ ਵਧੀਆ ਤੁਸੀਂ ਜਾਣਕਾਰੀ ਲੋਕਾਂ ਨਾਲ ਦਿੱਤੀ ਹੈ ਕਿ ਕਿਸ ਤਰ੍ਹਾਂ ਕੀ ਅਹਿਮੀਅਤ ਹੈ ਗਰੀਨਰੀ ਦੀ, ਤੁਹਾਡੇ ਦਰਖਤਾਂ ਦੀ, ਪੁਰਾਤਨ ਦਰਖਤਾਂ ਦੀ, ਤੇ ਮੈਸੇਜ ਕੀ ਹੈ ਐਂਡ ਤੇ ਤੁਹਾਡਾ?
ਮੈਸੇਜ ਤਾਂ ਬੇਨਤੀ ਹੈ ਜੀ, ਨਵਾਂ ਸਾਲ 2026 ਦਾ ਨਵਾਂ ਸਾਲ ਧਰਤੀ ਮਾਂ ਦੀ ਸੇਵਾ ਦੇ ਨਾਲ, ਤੇ ਹਰ ਬੰਦਾ ਪੰਜ ਪੰਜ ਦਰਖਤ ਲਗਾ ਕੇ ਜ਼ਰੂਰ ਸੰਭਾਲੇ। ਜਿਹਦੇ ਕੋਲੇ ਜਗ੍ਹਾ ਨਹੀਂ ਹੈਗੀ ਉਹ ਸਾਡੇ ਨਾਲ ਸੰਪਰਕ ਕਰੇ, ਅਸੀਂ ਤੁਹਾਨੂੰ ਜਗ੍ਹਾ ਮੁਹੱਈਆ ਕਰਵਾਵਾਂਗੇ। ਜੇ ਤੁਸੀਂ ਆਪਦੇ ਹੱਥੀਂ ਪਾਲ ਸਕਦੇ ਹੋ ਤਾਂ ਹੱਥੀਂ ਪਾਲ ਲਓ, ਜੇ ਨਹੀਂ ਹੱਥੀਂ ਪਾਲ ਸਕਦੇ ਤਾਂ ਅਸੀਂ ਤੁਹਾਨੂੰ ਲੇਬਰ ਦਾ ਵੀ ਪ੍ਰਬੰਧ ਕਰਕੇ ਦੇਵਾਂਗੇ, ਉਹਨੂੰ ਤੁਸੀਂ ਪੇ ਕਰ ਦਿਓ। ਪਰ ਪੰਜ ਬੂਟੇ ਹਰ ਇੱਕ ਬੰਦਾ, ਪਰਿਵਾਰ ਦਾ ਹਰ ਹਰ ਜੀ ਪੰਜ ਪੰਜ ਬੂਟੇ ਜ਼ਰੂਰ ਪਾਲੇ। ਇਹ 2026 ਦੇ ਵਿੱਚ ਤੁਹਾਨੂੰ ਕਰਨਾ ਪੈਣਾ ਵਾ ਵੀਰੇ, ਜੇ ਨਹੀਂ ਕਰਾਂਗੇ ਤਾਂ ਹਾਲਾਤ ਸਾਡੇ ਬਹੁਤ ਮਾੜੇ ਨੇ ਤੇ ਗੋਡੇ ਗਿੱਟੇ ਮੋਢੇ ਸਭ ਦੇ ਹੀ ਦੁਖਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਵਾ।
ਜੀ ਬਿਲਕੁਲ।
ਸਾਰੇ ਹਰ ਇੱਕ ਬੰਦਾ ਕੋਈ ਨਾ ਕੋਈ ਕਿਸੇ ਨਾ ਕਿਸੇ ਬਿਮਾਰੀ ਤੋਂ ਗੋਲੀ ਖਾਂਦਾ ਵਾ। ਜੇ ਇਹ ਛੱਡਣੀਆਂ ਵਾ ਤਾਂ ਸਾਨੂੰ ਆਕਸੀਜਨ ਦਾ ਲੈਵਲ ਵਧਾਉਣਾ ਪਊਗਾ, ਤੇ ਜੇ ਧਰਤੀ ਹੇਠਲਾ ਪਾਣੀ ਪੱਧਰ ਡਿੱਗਦਾ ਜਿਹੜਾ ਜਾ ਰਿਹਾ, ਖਤਮ ਹੋਣ ਦੇ ਕਿਨਾਰੇ ਤੇ ਖੜਾ ਵਾ, ਇਹ WHO green tribunal, ਇਜ਼ਰਾਈਲੀ ਭੂ ਵਿਗਿਆਨੀਆਂ ਸਭ ਦੇ ਇਹ ਅੰਕੜੇ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਕਿ ਜਿੱਥੇ ਮਰਜ਼ੀ ਸਰਚ ਕਰ ਲਿਓ ਗੂਗਲ ਤੇ, ਤੁਸੀਂ ਸਾਰੇ ਸਿਆਣੇ ਅੱਜ ਕੱਲ੍ਹ ਗੂਗਲ ਤੇ ਸਰਚ ਇੱਕ ਮਿੰਟ 'ਚ ਕਰ ਲੈਂਦੇ ਹੋ ਵੀ ਪੰਜਾਬ 2027 ਤੋਂ 2037 ਦੇ ਬਿਟਵੀਨ ਰੇਗਿਸਤਾਨ ਬਣਨ ਦੇ ਕਿਨਾਰੇ ਤੇ ਆ, ਧਰਤੀ ਹੇਠਲਾ ਪਾਣੀ ਮੁੱਕਣੇ ਤੇ ਜਿੱਦਣ ਪਾਣੀ ਮੁੱਕ ਗਿਆ, ਅਸੀਂ ਪੈਸਟੀਸਾਈਡ ਇੰਨੀ ਪਾਤੀ ਆ ਨਾ ਇੱਥੇ ਤੇ ਉਬਾਲਾ ਮਾਰ ਕੇ ਇਹਨੇ ਉੱਠਣਾ ਵਾ।
ਰੇਗਿਸਤਾਨ ਨੂੰ।
ਤੇ ਜਿਸ ਤਰ੍ਹਾਂ
ਕੁਛ ਏਰੀਏ ਬਣ ਵੀ ਚੁੱਕੇ ਆ ਫਿਰੋਜ਼ਪੁਰ ਸਾਈਡ ਦੇ, ਕੁਛ ਬਣ ਵੀ ਚੁੱਕਿਆ ਜਿੱਥੇ ਪਾਣੀ ਖਤਮ ਹੋ ਗਿਆ ਥੱਲੜਾ,
ਪਾਣੀ ਖਤਮ ਹੋ ਗਿਆ ਜੀ, ਹੋ ਜਾਣਾ ਵੀਰੇ। ਜਦੋਂ ਹੋ ਗਿਆ ਤਾਂ ਇਹਨੇ ਉਬਾਲਾ ਮਾਰ ਕੇ ਯੂਰੇਨੀਅਮ ਨੇ ਬਾਹਰ ਨਿਕਲਣਾ ਤੇ ਪੰਜਾਬ ਦੀ ਧਰਤੀ 'ਚ 62% ਯੂਰੇਨੀਅਮ ਆ ਗਿਆ। ਯੂਰੇਨੀਅਮ ਹੀਰੋਸ਼ੀਮਾ ਤੇ ਨਾਗਾਸਾਕੀ ਜਾਪਾਨ ਦੇ ਵਿੱਚ ਜਦੋਂ ਅਮਰੀਕਾ ਨੇ ਦੂਜੇ ਵਿਸ਼ਵ ਯੁੱਧ ਦੇ ਵਿੱਚ ਪਰਮਾਣੂ ਬੰਬ ਸਿੱਟੇ ਸੀ, ਉੱਥੇ ਇੰਨਾ ਯੂਰੇਨੀਅਮ ਨਹੀਂ ਨਿਕਲਿਆ ਸੀ ਜਿੰਨਾ ਪੰਜਾਬ ਦੀ ਧਰਤੀ 'ਚ ਬਿਨਾਂ ਬੰਬਾਂ ਤੋਂ ਆ।
ਯਾਨੀ ਪਰਮਾਣੂ ਬੰਬ ਬਣਿਆ ਪਿਆ, ਪੰਜਾਬੀ ਦੀ ਗੱਲ। ਯਾਨੀ ਆਪਾਂ ਪਰਮਾਣੂ ਬੰਬ ਤੇ ਹੀ ਬੈਠੇ ਹਾਂ,
ਪਰਮਾਣੂ ਬੰਬ ਤੇ ਬੈਠਿਆ ਵੀਰੇ, ਹਜੇ ਸਾਡੇ ਕੋਲੇ ਸਮਾਂ ਵਾ, ਜੇ ਆਕਸੀਜਨ ਦਾ ਪੱਧਰ ਆਪਾਂ ਉੱਚਾ ਕਰ ਲਾਂਗੇ, ਵਧਾ ਲਾਂਗੇ, ਵਧਾਉਣਾ ਕਿਹਨੇ ਆ? ਰੁੱਖਾਂ ਨੇ ਵਧਾਉਣਾ ਵਾ, ਤੇ ਅਸੀਂ ਬਚ ਜਾਂਗੇ। ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਸਾਡੇ ਕੋਲੇ ਜਵਾਬ ਹੀ ਨਹੀਂ ਹੈਗਾ। ਉਹਨਾਂ ਨੇ ਕਹਿਣਾ ਪੰਜਾਂ ਪਾਣੀਆਂ ਦੀ ਧਰਤੀ ਦਿੱਤੀ ਸੀ ਭਗਵਾਨ ਨੇ ਤੁਹਾਨੂੰ ਬਖਸ਼ੀ ਸੀ ਤੇ ਤੁਸੀਂ ਤਾਂ ਉਹਨੂੰ ਰੇਗਿਸਤਾਨ ਬਣਾਤਾ।
ਰੇਗਿਸਤਾਨ।
ਇਹ ਹੁਣ ਸਾਡੇ ਹੱਥ ਹੀ ਆ ਵੀਰੇ।
ਠੀਕ ਹੈ। ਇਹ ਸੀ ਸਾਡੇ ਨਾਲ Satpal Deharka ਜੀ, ਜਿਨ੍ਹਾਂ ਨੇ ਵੱਡਮੁੱਲੀ ਜਾਣਕਾਰੀ ਦਿੱਤੀ ਤੇ ਅਸੀਂ ਅੰਤ ਵਿੱਚ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ ਤੁਹਾਡਾ ਵੀ ਜੀ, ਤੁਹਾਡੇ ਦਰਸ਼ਕਾਂ ਦਾ ਵੀ।
ਬਹੁਤ ਬਹੁਤ
ਤੇ ਮੈਂ ਇੱਕ ਬੇਨਤੀ ਸਾਰੇ ਦਰਸ਼ਕਾਂ ਨੂੰ ਹੋਰ ਕਰਨੀ ਚਾਹੁੰਦਾ ਵਾਂ ਵੀ ਜੇ ਤੁਸੀਂ ਸਾਨੂੰ ਸੁਣਿਆ ਵਾ ਇੰਨਾ ਟਾਈਮ ਤਾਂ ਅਮਲ ਵੀ ਜ਼ਰੂਰ ਕਰ ਲਿਓ। ਆਪਦੇ ਆਲੇ ਦੁਆਲੇ, ਆਪਦੇ ਗਲੀ ਮੁਹੱਲੇ ਦੇ ਵਿੱਚ ਜ਼ਰੂਰ 5-5 4-4 ਬੂਟੇ ਲਾਇਓ। ਧੰਨਵਾਦ।
ਧੰਨਵਾਦ ਜੀ।